ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਬਾਈ ਸਾਰਿਆਂ ਦੇ? ਹੋ ਠੀਕ ਠਾਕ ਹੋ? ਲੈ ਅਸੀਂ ਤਾਂ ਬਾਈ ਅੱਜ ਪਹੁੰਚ ਗਏ ਹਰਿਆਣੇ 'ਚ ਤੇ ਚਲਾਉਣ ਲੱਗਿਆਂਗੇ ਮਸ਼ੀਨ ਖਲੀ ਤੇ। ਆਪਣਾ ਯਾਰ ਅਭਿਸ਼ੇਕ ਮਸ਼ੀਨ ਲਈ ਆਉਂਦੇ ਆ, ਟਰੈਕਟਰ ਲਈ ਆਉਂਦੇ ਆ। ਆਹ ਵਾਹਨ ਹੈ ਜਿਹਦੇ ਵਿੱਚ ਚਲਾਉਣੀ ਹੈ। ਆਹ ਹੈ ਬਾਈ ਸਾਡਾ ਯਾਰ ਸੇਖੂ। ਹੋਰ ਸੇਖੂ ਕਿਵੇਂ ਆ?
ਵਧੀਆ ਜੀ।
ਖੁਸ਼ ਕਰਦੇ ਜਨਤਾ ਨੂੰ ਹੱਥ ਖੜਾ ਕਰਕੇ। ਕਰਦੇ ਨਾ ਹੋ ਜਾਂ ਨਾ ਕਰਦੇ। ਉਹੀ ਕਿਸੇ ਨੇ ਜੂੜੀ ਕਰਤੀ ਟਰੈਕਟਰ ਤੇ, ਕਦੇ ਕੀ ਕਰਤਾ, ਕਦੇ ਕੀ ਕਰਤਾ। ਬਾਈ ਇਸ ਤਾਂ ਚੁੰਨੀ ਬੰਨ ਦਿੰਨੇ ਆ। ਇਹ ਬਹੁਤ ਸਾਲਾਂ ਤੋਂ ਅਸੀਂ ਨੇ ਤਾਂ ਉਹ ਬੰਦੀ ਕਰਤਾ ਦੀ। ਪਹਿਲਾਂ ਪਹਿਲਾਂ ਜੋ ਮਸ਼ੀਨਾਂ ਜੀਆਂ ਆਈਆਂ ਆਈਆਂ ਨੇ, ਉਦੋਂ ਡੈਡੀ ਹੋਰਾਂ ਨੇ ਆਪਣੇ ਲਵੇ ਉਦੋਂ ਦੀ ਮਸ਼ੀਨ ਹੈ ਬਾਈ। ਉਦੋਂ ਦਾ ਡੈਡੀ ਹੋਰਾਂ ਨੇ ਥੋੜੇ ਸਾਲ ਜੂੜੀਆਂ ਜਿਹੀਆਂ ਕੀਤੀਆਂ, ਉਦੋਂ ਫਿਰ ਜੂੜਾ ਕਰਨਾ ਛੱਡਤਾ, ਫਿਰ ਅਸੀਂ ਚੁੰਨੀ ਬੰਨਣ ਲੱਗ ਗਏ। ਇਹ ਸਾਡਾ ਯਾਰ ਸੇਖੂ ਦੌਲਤਪੁਰੀ ਆ। ਲੈ ਬਈ ਆ ਬੰਨਤੀ ਚੁੰਨੀ ਆਪਾਂ ਨੇ ਆਪਣੇ ਟਰੈਕਟਰ ਤੇ।
ਹੁਣ ਜਮ ਨਾਗ ਵਾਲਾ।
ਨਾਗਵਲ ਪਾ। ਹਾਂ, ਇਹ ਪਤਾ ਕੀ ਗੱਲ ਆ, ਇਹ ਜਿਹੜੇ ਨਾਗ ਨੂਗ ਵਲ ਪਾਉਂਦੇ ਨੇ ਸਿਆਣੇ ਬੰਦੇ ਪਾਉਂਦੇ ਨੇ, ਸਾਡੇ ਵਰਗੇ ਨੌਜਵਾਨਾਂ ਤੋਂ ਘੱਟ ਪੈਂਦਾ। ਮਾੜਾ ਜਿਹਾ ਉੱਪਰ ਕਰ ਲੈ, ਮੇਰੀ ਉਂਗਲ ਤੇ ਆ ਗਿਆ ਨਾਗਵਲ। ਮਾੜਾ ਜਿਹਾ ਉੱਪਰ ਨੂੰ ਕਰ ਲੈ ਚਮਕੌਰ, ਜ਼ਿਆਦੇ ਨੀਵਾਂ ਬੰਨੀ ਨਾ, ਇੱਥੇ ਜੇ ਬੰਨੇ ਨੂਰੇ ਜੇ। ਥੋੜਾ ਜਿਹਾ ਉੱਪਰ ਕਰ ਇਹਨੂੰ,
ਨਾਗ ਮੇਰਾ ਸਾਲਾ ਥੱਲੇ ਹੀ ਪਾ ਗਿਆ ਬੜਾ।
ਜ਼ਿਆਦੇ ਥੱਲੇ ਆ ਥੋੜਾ ਜਿਹਾ, ਇਹਨੂੰ ਉੱਪਰ ਕਰ, ਹੋਰ ਉੱਪਰ ਕਰ, ਹੋਰ ਜਾਣ ਦੇ, ਜਾਣ ਦੇ, ਜਾਣ ਦੇ, ਬਸ। ਲੈ ਉਰੇ ਕਰਦੇ ਨੂੰ ਟਾਈਟ, ਜਿੰਨਾ ਟਾਈਟ ਹੋ ਸਕਦਾ ਨੌਜਵਾਨਾਂ ਉਨਾ ਟਾਈਟ ਕਰਦੇ। ਜ਼ੋਰ ਕਹਿੰਦੇ ਜੋ ਉੱਪਰ ਚ ਬਾਹਲਾ ਹੈ। ਤੜਕੇ ਸੇਖੂ ਬੋਲਦਾ, ਕਹਿੰਦਾ ਨਟ ਤੂੰ ਖੋਲਣ ਦੀ ਗੱਲ ਕਰਦਾ, ਭੰਨ ਦੂਗਾ।
ਇਸ ਤੋਂ ਕਰ ਸਹੀ ਯਾਰ, ਸਹੀ ਰਹਿ ਗਿਆ ਇਹ ਉਹ ਕਰਿਆ।
ਹੈ ਕਰ ਬਈ, ਜੌਨ ਸਾ ਗਲਤ ਹੈ, ਜੌਨ ਸਾ ਸਹੀ ਕਰ। ਲੈ ਬਈ ਚੱਕਰ ਪਾ ਦੇ ਆਪਾਂ ਮਸ਼ੀਨ ਦੇ ਤੇ ਬਾਬੇ ਸਿੱਧੀ ਕਿਰਪਾ ਨਾਲ ਲੱਗੇ ਆਪਾਂ ਟਰਾਲੀ ਭਰਨ ਪਹਿਲੀ। ਕੰਮ ਬਾਈ ਬਾਬੇ ਸਿੱਧੀ ਕਿਰਪਾ ਨਾਲ ਵਧੀਆ ਚੱਲੀ ਜਾਂਦਾ ਆਪਣਾ। ਮਸ਼ੀਨ, ਟਰੈਕਟਰ ਸਾਰਾ ਕੁਝ ਬਾਈ ਐਨ ਓਕੇ ਚੱਲ ਰਿਹਾ। ਜਿਹੜੀਆਂ ਆਪਾਂ ਪੁਲੀਆਂ ਬਦਲੀਆਂ ਸੀ ਉਹਨਾਂ ਦੀ ਸੈਟਿੰਗ ਆ ਰਹੀ ਆ ਬਾਈ। ਤੇ ਤੂੜੀ ਵੀ ਆਪਣੀ ਬਰੀਕ ਆ ਬਾਈ, ਜਿਵੇਂ ਇਹ ਭਾਲਦੇ ਆ ਇੱਧਰ ਹਰਿਆਣੇ 'ਚ, ਜਿਵੇਂ ਬਰੀਕ ਤੂੜੀ ਭਾਲਦੇ ਆ। ਬਾਬੇ ਦੀ ਕਿਰਪਾ ਨਾਲ ਆਪਣਾ ਝਾਰਨਾ ਵੀ ਸਹੀ ਆ ਗਿਆ ਤੇ ਤੂੜੀ ਵੀ ਬਰੀਕ ਆ। ਕਿਉਂ ਜਮਕੌਰ, ਤੂੜੀ ਤੂੜੀ ਨੂੰ ਕੀ ਕਹਿੰਦੇ ਇਹ ਵੀ ਕਿਵੇਂ ਆ ਤੂੜੀ, ਸਹੀ ਆ?
ਤੂੜੀ ਕਹਿੰਦਾ ਫੁੱਲ ਘੰਟਾ।
ਫੁੱਲ ਘੈਂਟ ਬਾਈ। ਆਪਣਾ ਬਾਬੇ ਦੀ ਕਿਰਪਾ ਨਾਲ ਸਾਰਾ ਕੁਝ ਹੀ ਸੈੱਟ ਆ ਗਿਆ। ਇਹਨਾਂ ਦੇ ਤੂੜੀ ਵੀ ਪਸੰਦ ਆ ਗਈ ਤੇ ਬਸ ਥੋੜੇ ਲਾਂਗੇ ਸਲਾਬੇ ਨੇ ਯਾਰ ਅੱਜ, ਚੱਲ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸੁੱਕ ਜਾਣਗੇ। ਇਹ ਟਰਾਲੀ ਅਸੀਂ ਅੱਜ ਇੱਕੋ ਹੀ ਭਰੀ ਆ ਕਿਉਂਕਿ ਲਾਂਗਾ ਯਾਰ ਜ਼ਿਆਦੇ ਸਲਾਬਾ, ਐਵੇਂ ਤੇਲ ਫੂਕਣ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਉਹਦਾ ਉਹਦੇ ਲਵੇ ਮੁੰਡੇ ਲਵੇ ਲਾਉਣ ਨੂੰ ਵੀ ਨਹੀਂ ਕੋਈ ਜਗ੍ਹਾ ਹੈਗੀ ਜਿੱਥੇ ਉਹਨੇ ਲਾਉਣਾਗਾ, ਤਾਂ ਕਰਕੇ ਅਸੀਂ ਇੱਕ ਟਰਾਲੀ ਭਰ ਕੇ ਟਰੈਕਟਰ ਬੰਦ ਕਰਤਾ। ਹੁਣ ਕਿਉਂ ਕਿਵੇਂ ਚੱਲਿਆ? ਵਧੀਆ ਸੈੱਟ ਚੱਲਿਆ ਹੈ? ਦਿੰਦਾ ਨਹੀਂ ਯਾਰ ਦੱਸਿਆ।
ਹੋਰ ਪੂਰਾ ਨਹੀਂ।
ਹੁਣ ਤੈਨੂੰ ਕਿਵੇਂ ਲੱਗਿਆ ਵੀ ਦਬਦਾ ਦੁਬਦਾ ਤਾਂ ਨਹੀਂ ਹੈਗਾ?
ਨਾ ਨਾ, ਲਾਣਾ ਕੀ ਲੱਗਦਾ।
ਲਾਣ ਗਿੱਲਾ ਹਨਾ ਥੋੜਾ ਜਿਹਾ। ਊਂ ਸਹੀ ਚੱਲਿਆ ਸੇਖੂ ਤੇਰੇ ਹਿਸਾਬ ਨਾਲ?
ਸਹੀ।
ਫਿਰ ਕਿਵੇਂ ਕਰੀਏ, ਹੋਰ ਭਰੀਏ ਕਿ ਨਾ?
ਬਸ ਠੀਕ ਹੈ।
ਮੈਂ ਤਾਂ ਆਪ ਹੀ ਕਹਿਣਾ ਵੀ ਯਾਰ ਪਤਾ ਕੀ ਗੱਲ ਆ, ਬਹੁਤ ਹੈਗਾ। ਮੈਨੂੰ ਆਈ ਆਖੀ ਮੈਂ ਚੱਲ ਆਪਾਂ ਸਿੱਖ ਨੂੰ ਪੁੱਛ ਲੈਨੇ, ਜਿਵੇਂ ਉਹ ਕਹੂ ਉਵੇਂ ਕਰ ਲਾਂਗੇ।
ਨਾ ਤਾਂ ਇਤਨਾ ਸੀਜ਼ਨ ਚੱਲਿਆ ਨਾ ਤਾਂ ਇਤਨਾ ਸੀਜ਼ਨ ਚੱਲਿਆ।
ਹੈ ਸੀਜ਼ਨ ਵੀ ਨਹੀਂ ਚੱਲਿਆ। ਕਣਕਾਂ ਦੇਖੀ ਲੈ, ਚਾਰੇ ਪਾਸੇ ਤਾਂ ਕਣਕੀ ਕਣਕਾਂ ਖੜੀਆਂ ਨੇ, ਸਾਰੇ ਪਾਸੇ ਕਣਕੀ ਕਣਕਾਂ ਖੜੀਆਂ ਨੇ। ਮਸ਼ੀਨ ਵੀ ਨਹੀਂ ਬਾਈ, ਕੋਈ ਕਪੈਣ ਵੀ ਨਹੀਂ ਚੱਲੀ। ਤੂੜੀ ਵਾਲੀ ਤਾਂ ਦੂਰ ਦੀ ਗੱਲ ਆ। ਕਿਉਂ ਦੇਖੂ ਕੱਲੀ ਝੋਟੇ ਚੱਲਦੇ ਆ।
ਕੱਲੇ ਚੱਲਦੇ ਆ ਝੋਟੇ।
ਹੈਂ ਤੂੜੀ ਆਪਾਂ ਇੱਕ ਟਰਾਲੀ ਭਰ ਕੇ ਬਾਈ ਆਪਾਂ ਨੇ ਹੱਕ ਦਾ ਟਰੈਟ ਘਰ ਗਣੀ ਨੂੰ। ਯਾਰ ਪਤਾ ਕੀ ਗੱਲ ਆ ਬਾਈ, ਚੱਲਿਆ ਨਹੀਂ ਹੈਗਾ ਯਾਰ ਸਮਾਰ ਕੇ, ਜੇ ਫਿਰ ਆਪਣਾ ਵੀ ਮਨ ਜਾ ਨਹੀਂ ਮੰਨਿਆ ਹੈਗਾ ਵੀ ਚਲਾਈ ਜਾਣਾ ਐਵੇਂ, ਤੇਲ ਫੂਕਣ ਦਾ ਕੀ ਫਾਇਦਾ ਜੇ ਸਾਲਾ ਦੋ ਰੁਪਏ ਬਚੇ ਨਾ। ਕਈ ਬੰਦੇ ਐਂ ਸੋਚੀ ਜਾਂਦੇ ਨੇ ਵੀ ਚੱਲ ਚੱਲੀ ਜਾਣ ਤੇ ਕੋਈ ਨਾ ਕੋਈ ਤਾਂ ਬਚਦੀ ਹੋਊ, ਫਿਰ ਐਵੇਂ ਯਾਰ ਕੋਈ ਕਈ ਵਾਰ ਸੰਦ ਦਾ ਨੁਕਸਾਨ ਹੋ ਜਾਂਦਾ। ਲੈ ਬਈ ਲਿਆ ਕੇ ਮਸ਼ੀਨ ਖੜਾਤੀ, ਟਰੈਕਟਰ ਖੜਾਤਾ ਆਪਣੇ ਘਰੇ। ਆਪਣਾ ਚਾਚਾ ਆਪਣੇ ਸੇਖੂ ਦਾ ਰੈਡੀ ਪੱਕਾ ਚਲਾਤਾ ਯਾਰਾਂ ਨੇ ਵਿਹਲੇ ਹੋ ਕੇ। ਚੰਗਾ ਫਿਰ ਚਾਚਾ, ਸਾਰਿਆਂ ਨੂੰ ਕਹਿ ਦੇ ਵੀ ਕੱਲ ਨੂੰ ਮਿਲਾਂਗੇ।
ਕੱਲ ਨੂੰ ਮਿਲਾਂਗੇ ਭਾਈ।
ਕੱਲ ਨੂੰ ਮਿਲਾਂਗੇ ਬਾਈ, ਸਤਿ ਸ੍ਰੀ ਅਕਾਲ।